ਸੱਠ ਕਿਲੋਮੀਟਰ ਲੰਬੀ ਆ ਆਹ ਜਿਹੜੀ ਲੇਕ ਆ ਤੇ ਵੀਹ ਕਿਲੋਮੀਟਰ ਚੌੜੀ ਆ। ਬਹੁਤ ਲੰਬੇ ਟਾਈਮ ਤੋਂ ਆਪਾਂ ਇਹਦੇ ਨਾਲ ਨਾਲ ਸਫ਼ਰ ਕਰ ਰਹੇ ਆ। ਤੇ ਇੱਕ ਅੱਗੇ ਜਾ ਕੇ ਨਾ ਇੱਕ ਚਾਮੋ ਲੇਕ ਆਉਂਦੀ ਆ, ਉਸ ਚਾਮੋ ਲੇਕ ਦੇ ਵਿੱਚ ਬਹੁਤ ਜ਼ਿਆਦਾ ਕ੍ਰੋਕੋਡਾਈਲ ਨੇ ਤੇ ਇਹਦਾ ਕੁਝ ਪਾਰਟ ਜਦੋਂ ਓਵਰਫਲੋ ਹੋ ਗਿਆ ਤਾਂ ਪਾਣੀ ਉਹਦੇ ਵਿੱਚ ਜਾ ਵੜਦਾ। ਆਹ ਦੇਖੋ ਝੱਟ ਤੁਸੀਂ, ਇਹ ਸਾਰੇ ਡੰਗਰ ਇਹਨਾਂ ਦੇ ਰੱਖੇ ਹੋਏ ਨੇ, ਇਹ ਅਵਾਰਾ ਨਹੀਂ ਹੈਗੇ, ਖੁੱਲੇ ਖੇਤ ਨੇ, ਚਰਨ ਵਾਸਤੇ ਛੱਡ ਦਿੰਦੇ ਨੇ ਉੱਥੇ ਹੀ। ਕਰਕੇ ਉਹਨੂੰ ਪੀਸ ਕੇ ਆਹ ਚੌਲ ਆ ਗਏ। ਨਾਲ ਇਹਨਾਂ ਨੇ ਆਪਾਂ ਨੂੰ ਇੱਕ ਇੱਥੋਂ ਦਾ ਇੱਕ ਲੋਕਲ ਹੋਰ ਹੁੰਦਾ ਯਾਰ, ਉਹ ਰੋਟੀ ਵਰਗਾ ਜਿਹੜਾ ਅੰਜੀਰਾ ਆਪਾਂ ਸਵੇਰੇ ਖਾਧਾ ਸੀ, ਉਹ ਮੈਂ ਇਹਨਾਂ ਨੂੰ ਵਾਪਸ ਮੋੜਤਾ। ਮੈਂ ਕਿਹਾ ਮੈਂ ਉਹ ਨਹੀਂ ਖਾਣਾ। ਉਹ ਕਹਿੰਦੇ ਵੀ ਇਹ ਫਿਰ ਤੁਸੀਂ ਕਿਵੇਂ ਖਾਓਗੇ? ਮੈਂ ਕਿਹਾ ਇਹ ਸਾਡੇ ਵਾਸਤੇ ਦਾਲ ਚੌਲ ਆ, ਤੁਸੀਂ ਛੱਡ ਦਿਓ, ਮੈਂ ਆਪ ਹੀ ਖਾ ਲੂੰਗਾ। ਉੱਪਰਲੇ ਪਾਸੇ ਮੱਛਰਦਾਨੀ ਲੱਗੀ ਹੋਈ ਆ ਕਿਉਂਕਿ ਇੱਥੇ ਮੱਛਰ ਬਹੁਤ ਆ ਬਾਈ। ਮੈਂ ਬਾਹਰ ਬੈਠਾ ਸੀ ਪਹਿਲਾਂ ਰੈਸਟੋਰੈਂਟ ਦੇ, ਫਿਰ ਮੈਂ ਚੁੱਪ ਕਰਕੇ ਅੰਦਰ ਆ ਗਿਆ। ਮੈਂ ਕਿਹਾ ਐਵੇਂ ਨਾ ਕੋਈ ਮੱਛਰ ਮੁੱਛਰ ਲੜ ਜੇ। ਹੋਟਲ ਮਤਲਬ ਛੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਵੀ ਆਪਾਂ ਕੰਮ ਕਰਾਂਗੇ, ਉਹ ਸਾਰੇ ਪੈਸੇ ਇਹਨਾਂ ਨੇ ਇੱਕ ਪੈਕੇਜ ਦੇ ਵਿੱਚ ਇਨਕਲੂਡ ਕਰਤੇ ਤੇ ਉਹਦਾ ਲੱਗਿਆ ਜੀ ਨੌ ਸੌ ਡਾਲਰ। ਨੌ ਸੌ ਡਾਲਰ ਮਤਲਬ ਇੰਡੀਆ ਦਾ। ਸਵੇਰ ਦਾ ਟਾਈਮ ਆ ਜੀ ਸਾਢੇ ਸੱਤ ਵਜੇ ਦਾ ਤੇ ਆਪਣਾ ਜਿਹੜਾ ਟੂਰ ਪੈਕੇਜ ਵਾਲਾ ਬਾਈ ਸੀ, ਉਹਨੇ ਮੈਨੂੰ ਕਿਹਾ ਸੀ ਵੀ ਸੱਤ ਵਜੇ ਮੈਂ ਆ ਜਾਊਂਗਾ। ਹਜੇ ਉਹਦੀ ਕੋਈ ਵੀ ਵਾਈ ਧਾਈ ਨਹੀਂ ਹੈਗੀ। ਹੁਣ ਮੈਂ ਫੋਨ ਕਰਦਾ ਤੇ ਚਲ ਉਹਦੇ ਬਹਾਨੇ ਉਹ ਥੋੜਾ ਲੇਟ ਹੋ ਗਿਆ, ਆਪਾਂ ਨੂੰ ਭਟੂਰੇ ਖਾਣ ਨੂੰ ਮਿਲ ਗਏ। ਭਟੂਰੇ ਖਾਣ ਤੋਂ ਬਾਅਦ ਫਿਰ ਉਹਨੂੰ ਫੋਨ ਕਰਦੇ ਆ ਵੀ ਕਿੱਥੇ ਰਹਿ ਗਿਆ ਭਾਈ। ਠੀਕ ਆ ਗੁਰਪ੍ਰੀਤ ਬਾਈ, ਮਿਲਾਂਗੇ ਅਗਲੀ ਵਾਰੀ ਦੁਬਾਰੇ ਕਦੇ। ਹੁਣ ਥੋੜਾ ਜਿਹਾ ਲੇਟ ਹੋ ਗਏ ਆਪਾਂ, ਥੋੜਾ ਜਿਹਾ ਨਹੀਂ ਕੁਝ ਜ਼ਿਆਦਾ ਲੇਟ ਹੋ ਗਏ, ਤੇ ਮਿਲਦੇ ਆ ਫਿਰ ਛੇਤੀ ਆਪਾਂ। ਠੀਕ ਆ ਬਾਈ, ਓਕੇ ਜੀ, ਓਕੇ, ਸ਼ੁਕਰੀਆ, thank you ਬਾਈ। ਲੋ ਜੀ, Addis Ababa ਤੋਂ ਚੱਲ ਕੇ ਆਪਾਂ ਢਾਈ ਸੌ ਕਿਲੋਮੀਟਰ ਦੂਰ ਇੱਕ ਪਿੰਡ ਦੇ ਵਿੱਚ ਬੈਠੇ ਆ ਤੇ ਇੱਥੇ ਆਪਣੀ ਫੇਰ ਖਾਣੇ ਪੀਣੇ ਨਾਲ ਜੰਗ ਸ਼ੁਰੂ ਹੋ ਗਈ, ਕਿਉਂਕਿ ਜਿੱਧਰਲੇ ਪਾਸੇ ਨੂੰ ਆਪਾਂ ਚੱਲੇ ਆ, ਇੱਧਰਲੇ ਪਾਸੇ ਆਪਾਂ ਨੂੰ ਬਹੁਤ ਲਿਮਟਿਡ ਸਮਾਨ ਮਿਲਣ ਵਾਲਾ ਖਾਣ ਵਾਸਤੇ। ਹੁਣ ਮੈਨੂੰ ਇਹਨਾਂ ਦਾ ਹਿਸਾਬ ਆ ਗਿਆ ਵੀ ਕੀ ਆਪਾਂ ਖਾ ਸਕਦੇ ਆ। ਇਹ ਸਾਰਾ ਮੈਂ ਆਪ ਹੀ ਆਰਡਰ ਕੀਤਾ। ਇਹ ਬ੍ਰੈਡ ਨੇ ਜੀ, ਇਹਦੇ ਵਿੱਚ ਕੋਈ ਆਂਡਾ ਨਹੀਂ ਹੁੰਦਾ। ਇਹ ਚੀਜ਼ ਨੂੰ ਅੰਜੀਰਾ ਕਿਹਾ ਜਾਂਦਾ। ਇਹ ਥੋੜਾ ਜਿਹਾ ਖੱਟਾ ਹੁੰਦਾ ਤੇ ਜਿਵੇਂ ਡੋਸੇ ਵਾਲਾ ਹਿਸਾਬ ਕਿਤਾਬ ਹੁੰਦਾ ਨਾ, ਉਹ ਉਹ ਚੀਜ਼ ਵਰਗਾ ਬਣਿਆ ਹੁੰਦਾ ਇਹ। ਇਹ ਮੈਂ ਦੋ ਤਿੰਨ ਵਾਰੀ ਪਹਿਲਾਂ ਖਾ ਲਿਆ। ਪਲੇਨ ਚੌਲ, ਇਧਰਲੇ ਪਾਸੇ ਵੈਜੀਟੇਬਲ ਆ ਤੇ ਆਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ ਨਾ ਕੜੀ ਵਰਗੀ, ਇਹਨੂੰ ਇਹ ਸ਼ੋ ਕਹਿੰਦੇ ਨੇ, ਸ਼ੋਰ। ਤੇ ਇਹਨੂੰ ਅਸਲ ਦੇ ਵਿੱਚ ਨਾ ਇਹ ਚੀਜ਼ ਦੇ ਉੱਤੇ ਪਾ ਕੇ ਖਾਂਦੇ ਹੁੰਦੇ ਨੇ। ਤੇ ਮੈਂ ਇਹਨੂੰ ਕਿਹਾ ਵੀ ਮੈਨੂੰ ਦਾਲ ਵਾਂਗੂ ਅੱਡ ਕੌਲੀ ਦੇ ਵਿੱਚ ਪਾ ਕੇ ਲਿਆ ਦੇ ਤੇ ਮੈਂ ਆਪਦੇ ਹਿਸਾਬ ਨਾਲ ਖਾ ਲੂੰਗਾ। ਤੇ ਹੁਣ ਮਤਲਬ ਜਦੋਂ ਕਿਸੇ ਦੇਸ਼ ਦੇ ਵਿੱਚ ਆਪਾਂ ਲੰਬਾ ਟਾਈਮ ਬਤੀਤ ਕਰੀਏ, ਫਿਰ ਉੱਥੋਂ ਦੇ ਖਾਣੇ ਪੀਣੇ ਆਪਾਂ ਨੂੰ ਸਮਝ ਆ ਜਾਂਦੇ ਨੇ। ਤੇ ਇਹ ਆ ਜੀ ਇਹਨਾਂ ਦੀ ਦੁੱਧ ਵਾਲੀ ਕੌਫੀ। ਇਹਨਾਂ ਦੀ ਦੁੱਧ ਵਾਲੀ ਕੌਫੀ ਨੂੰ ਇਹ ਮਕੈਤੋ ਕਿਹਾ ਜਾਂਦਾ। ਜੇ ਤੁਸੀਂ ਇਹਨਾਂ ਨੂੰ ਮਕੈਤੋ ਕਹੋਗੇ, ਫਿਰ ਤੁਹਾਨੂੰ ਇਹ ਦੁੱਧ ਵਾਲੀ ਕੌਫੀ ਲਿਆ ਕੇ ਦੇ ਦੇਣਗੇ। ਤੇ ਦੁੱਧ ਕੌਫੀ ਜੋ ਕੁਛ ਮਰਜ਼ੀ ਸਮਝਾਈ ਜਾਓ, ਇਹਨਾਂ ਨੂੰ ਕੁਛ ਨਹੀਂ ਸਮਝ ਆਉਂਦਾ। ਤੁਹਾਨੂੰ ਮਕੈਤੋ ਕਹਿਣਾ ਪਊਗਾ, ਫਿਰ ਤੁਹਾਨੂੰ ਆਹ ਕੰਬੀਨੇਸ਼ਨ ਮਿਲੂਗਾ।
ਇਹ ਆ ਜੀ ਇੱਥੋਂ ਦੇ ਸ਼ਹਿਰ ਦਾ ਆਲਾ ਦੁਆਲਾ, ਤੇ ਜਿਹੜੀ ਆਪਣੀ ਗੱਡੀ ਆ ਜੀ ਉਹ ਆਹ ਖੜੀ ਆ ਪਰਲੇ ਪਾਸੇ, ਨਿਸਾਨ ਵਾਲਿਆਂ ਦੀ ਪੈਟਰੋਲ ਗੱਡੀ। ਇਹ ਸਾਰੀ ਗੱਡੀ ਦੇ ਵਿੱਚ ਮੈਂ ਇਕੱਲਾ ਹੀ ਆ, ਕੋਈ ਵੀ ਆਪਣੇ ਨਾਲ ਸਾਥੀ ਨਹੀਂ ਹੈਗਾ। ਮੈਂ ਇਕੱਲਾ ਹੀ ਚੱਲਿਆ ਸੱਤ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਇਹਨੂੰ ਇਕੱਲੀ ਨੂੰ ਬੁੱਕ ਕਰਨ ਦਾ ਰੀਜ਼ਨ ਕੀ ਆ, ਉਹਦੇ ਬਾਰੇ ਗੱਲਾਂ ਬਾਤਾਂ ਆਪਾਂ ਕਰਦੇ ਆ। ਤੇ ਹਾਲਾਂਕਿ ਇਹ ਮੈਨੂੰ ਬਹੁਤ ਮਹਿੰਗੀ ਪਈ ਆ, ਪਰ ਆਪਣੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਇਸ ਗੱਡੀ ਦੇ ਬਗੈਰ ਫਲਾਈਟ ਦੇ ਵਿੱਚ ਵੀ ਨਹੀਂ ਆਪਾਂ ਜਾ ਸਕਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਆ ਜੀ ਇਥੋਪੀਆ ਦੀਆਂ ਟਰਾਈਬਾਂ ਦੇਖਣ। ਕਹਿੰਦੇ ਜਿਹੜਾ ਬੰਦਾ ਇਥੋਪੀਆ ਘੁੰਮਣ ਆਇਆ ਤੇ ਇਥੋਪੀਆ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਟਰਾਈਬਸ ਨੇ, ਮਤਲਬ ਜੰਗਲੀ ਲੋਕ ਜਿੱਥੇ ਰਹਿੰਦੇ ਨੇ, ਉਹਨਾਂ ਦਾ ਰੈਣ ਬਸੇਰਾ ਨਹੀਂ ਦੇਖਣ ਗਿਆ, ਕਿਵੇਂ ਰਹਿੰਦੇ ਨੇ, ਕੀ ਉਹਨਾਂ ਦਾ ਕਲਚਰ ਆ, ਤਾਂ ਕਹਿੰਦੇ ਇਥੋਪੀਆ ਦਾ ਟੂਰ ਫਿਰ ਪੂਰਾ ਨਹੀਂ ਮੰਨਿਆ ਜਾਂਦਾ। ਆਪਾਂ ਉਹ ਚੀਜ਼ ਨੂੰ ਦੇਖਣ ਚੱਲੇ ਆ। ਉਹ ਇੱਥੋਂ ਘੱਟੋ ਘੱਟ ਸੱਤ ਸੌ ਕਿਲੋਮੀਟਰ ਦੂਰ ਇੱਕ ਜਗ੍ਹਾ ਜੀ, ਉਹਦਾ ਨਾਮ ਹੈਗਾ ਅਰਬਾ ਮਿੰਚ। ਉੱਥੇ ਆਪਾਂ ਚੱਲੇ ਆ, ਪਰ ਆਪਾਂ ਉੱਥੇ ਜਹਾਜ਼ ਲੈ ਕੇ ਜਾਣਾ ਸੀ ਜਿਵੇਂ ਆਪਾਂ ਪਿਛਲੇ ਟੂਰ ਦੇ ਵਿੱਚ ਗਏ ਆ। ਗੱਲ ਹੁਣ ਐ ਆ ਵੀ ਪਿਛਲੇ ਦੋ ਤਿੰਨ ਦਿਨਾਂ ਤੋਂ Addis Ababa ਦੇ ਵਿੱਚ ਮੌਸਮ ਬਹੁਤ ਜ਼ਿਆਦਾ ਖਰਾਬ ਆ ਤੇ ਫਲਾਈਟਾਂ ਕੈਂਸਲ ਹੋ ਰਹੀਆਂ ਨੇ। ਮੈਂ ਦੋ ਦਿਨ ਫਲਾਈਟ ਦੀ ਵੇਟ ਕੀਤੀ, ਫਲਾਈਟ ਨਹੀਂ ਮਿਲੀ, ਤੇ ਹੁਣ ਅਗਲੇ ਦੋ ਦਿਨ ਫਲਾਈਟ ਹੈ ਵੀ ਨਹੀਂ ਸੀ। ਮਤਲਬ ਹੁਣ ਆਪਾਂ ਨੂੰ ਫਲਾਈਟ ਮਿਲਣੀ ਸੀ ਦੋ ਦਿਨ ਹੋਰ ਠਹਿਰ ਕੇ, ਪਰ ਉਹ ਟਾਈਮ ਖਰਾਬ ਕਰਨ ਵਾਲਾ ਕੰਮ ਸੀ। ਟੂਰ ਕੰਪਨੀ ਵਾਲਿਆਂ ਨਾਲ ਮੈਂ ਗੱਲ ਕੀਤੀ ਵੀ ਕੋਈ ਹੋਰ ਹੀਲਾ ਦੱਸੋ, ਉਹ ਕਹਿੰਦੇ ਤੁਸੀਂ ਬਾਈ ਰੋਡ ਜਾ ਸਕਦੇ ਹੋ। ਫਿਰ ਮੈਂ ਕਿਹਾ ਚਲੋ ਬਾਈ ਰੋਡ ਜਾਂਦੇ ਆ। ਇਹ ਗੱਡੀ ਦੇ ਵਿੱਚ ਮੈਂ ਇਕੱਲਾ ਚੱਲਿਆ ਕਿਉਂਕਿ ਮੈਂ ਕਿਸੇ ਗਰੁੱਪ ਦੇ ਨਾਲ ਜਾਣਾ ਨਹੀਂ ਚਾਹੁੰਦਾ, ਕਿਉਂਕਿ ਗਰੁੱਪ ਪਿਛਲਾ ਗਰੁੱਪ ਆਪਾਂ ਨੂੰ ਵਧੀਆ ਮਿਲ ਗਿਆ ਸੀ, ਟੂਰ ਆਪਣਾ ਵਧੀਆ ਰਿਹਾ, ਪਰ ਇੱਕ ਰਿਸਕ ਵੀ ਹੋ ਜਾਂਦਾ ਭਾਈ, ਜੇ ਗਰੁੱਪ ਤੁਹਾਨੂੰ ਵਧੀਆ ਨਾ ਮਿਲਿਆ ਤਾਂ ਇਹ ਟੂਰ ਬਹੁਤ ਜ਼ਿਆਦਾ ਮਹਿੰਗੇ ਨੇ, ਤਾਂ ਆਪਣਾ ਜਿਹੜਾ ਪੈਸਾ ਦਿੱਤਾ ਹੋਇਆ ਉਹ ਫਿਰ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਨੇ। ਕਈ ਵਾਰ ਕਿਸੇ ਨੂੰ ਆਪਣੀ ਵਲੋਗਿੰਗ ਕਰਨੀ ਪਸੰਦ ਹੁੰਦੀ ਹੈ ਤੇ ਕਿਸੇ ਨੂੰ ਆਪਣੀ ਵੀਡੀਓ ਬਣਾਉਣੀ ਨਹੀਂ ਪਸੰਦ ਹੁੰਦੀ। ਜੇ ਆਪਣੀ ਵੀਡੀਓ ਬਣਾਉਣੀ ਕਿਸੇ ਨੂੰ ਪਸੰਦ ਨਾ ਹੋਵੇ, ਫਿਰ ਉਹ ਤਾਲਮੇਲ ਭਾਈ ਸੈੱਟ ਨਹੀਂ ਬਹਿੰਦਾ। ਫਿਰ ਅਗਲਾ ਮਤਲਬ ਅੰਦਰੋਂ ਅੰਦਰੀ ਉਹ ਜੇ ਕਰੀ ਜਾਂਦਾ ਹੁੰਦਾ ਵੀ ਯਾਰ ਵੀਡੀਓ ਬਣਾਈ ਜਾਂਦਾ, ਅਸੀਂ ਹੋਰ ਤਰੀਕੇ ਨਾਲ ਘੁੰਮਣਾ, ਕਿਸੇ ਨੇ ਹੋਰ ਤਰੀਕੇ ਨਾਲ ਘੁੰਮਣਾ। ਤਾਂ ਤੁਸੀਂ ਸਮਝ ਸਕਦੇ ਹੋ ਹਨਾ ਬਈ ਵਲੌਗਰ ਦੀ ਵਲੌਗਰ ਨਾਲ ਹੀ ਸੈਟਿੰਗ ਬਹਿੰਦੀ ਆ। ਤਾਂ ਕਰਕੇ ਫਿਰ ਮੈਂ ਇਕੱਲਾ ਇਹ ਟੈਕਸੀ ਨੂੰ ਬੁੱਕ ਕਰਕੇ ਚੱਲਿਆ ਜੀ ਅਰਬਾ ਮਿੰਚ ਵਾਲੇ ਪਾਸੇ ਨੂੰ। ਇਸ ਦੇਸ਼ ਦੇ ਵਿੱਚ ਭਾਈ ਬਹੁਤ ਜ਼ਿਆਦਾ ਗਰੀਨਰੀ ਹੈ ਯਾਰ, ਬਹੁਤ ਜ਼ਿਆਦਾ ਖੇਤੀ ਆ। ਉਹ ਸਾਹਮਣੇ ਮੱਕੀ ਬੀਜੀ ਹੋਈ ਆ, ਤੇ ਤੁਹਾਨੂੰ ਸੜਕਾਂ ਦੇ ਉੱਤੇ ਆਮ ਹੀ ਪਸ਼ੂ ਦੇਖਣ ਨੂੰ ਮਿਲ ਜਾਣਗੇ, ਭੇਡਾਂ, ਬੱਕਰੀਆਂ, ਗਾਵਾਂ। ਅਵਾਰਾ ਪਸ਼ੂ ਨਹੀਂ ਹੈਗੇ ਇਹ, ਲੋਕ ਇਹਨਾਂ ਨੂੰ ਚਾਰਨ ਆਏ ਹੋਏ ਨੇ। ਤੇ ਜਿਹੜੀ ਸੜਕ ਦੇ ਉੱਤੇ ਆਪਾਂ ਜਾ ਰਹੇ ਹਾਂ, ਸੜਕਾਂ ਹੀ ਬਹੁਤ ਸਾਫ਼ ਬਣੀਆਂ ਹੋਈਆਂ ਨੇ। ਪਹਿਲਾਂ ਐਕਸਪ੍ਰੈਸ ਵੇ ਸੀ, ਹੁਣ ਨਾਰਮਲ ਸਿੰਗਲ ਸੜਕ ਆ ਗਈ, ਪਰ ਇੱਥੇ ਟੋਆ ਟੱਪਾ ਨਹੀਂ ਹੈ ਕੋਈ ਸੜਕਾਂ ਦੇ ਉੱਤੇ। ਇਹ ਜਿਹੜਾ ਸਫ਼ਰ ਆਪਾਂ ਗੱਡੀ ਦੇ ਵਿੱਚ ਤੈਅ ਕਰ ਰਹੇ ਹਾਂ, ਇਹ ਆਪਾਂ ਜਹਾਜ਼ ਦੇ ਵਿੱਚ ਤੈਅ ਕਰਨਾ ਸੀ ਤੇ ਡੇਢ ਘੰਟੇ ਦੇ ਵਿੱਚ ਵਿੱਚ ਆਪਾਂ ਅਰਬਾ ਮਿੰਚ ਪਹੁੰਚ ਜਾਣਾ ਸੀ, ਜਿੱਥੇ ਆਪਾਂ ਨੂੰ ਗੱਡੀ ਲੈ ਕੇ ਚੱਲੀ ਆ। ਪਰ ਹੁਣ ਜਦੋਂ ਫਲਾਈਟਾਂ ਉੱਡ ਹੀ ਨਹੀਂ ਰਹੀਆਂ, ਫਿਰ ਉਹਦਾ ਫਾਇਦਾ ਕੀ ਆ? ਕਿਉਂਕਿ ਲੋਕਲ ਜਦੋਂ ਜਹਾਜ਼ ਉੱਡਦੇ ਨੇ ਤਾਂ ਛੋਟੇ ਜਹਾਜ਼ ਉੱਡਦੇ ਨੇ ਇਹਨਾਂ ਕੋਲ ਡੋਮੈਸਟਿਕ ਫਲਾਈਟਾਂ ਵਾਸਤੇ, ਤਾਂ ਥੋੜ੍ਹਾ ਜਿਹਾ ਜਦੋਂ ਮੌਸਮ ਖਰਾਬ ਹੋ ਜੇ ਤਾਂ ਉਹ ਫਲਾਈਟਾਂ ਕੈਂਸਲ ਹੋ ਜਾਂਦੀਆਂ ਨੇ। ਤਾਂ ਕਰਕੇ ਆਪਾਂ ਨੂੰ ਗੱਡੀ ਕਰਾਉਣੀ ਪਈ ਆ, ਤੇ ਗੱਡੀ ਦੇ ਵਿੱਚ ਆਪਾਂ ਸ਼ਾਮ ਨੂੰ ਸੱਤ ਅੱਠ ਵਜੇ ਪਹੁੰਚਾਂਗੇ। ਹਾਲਾਂਕਿ ਇਹ ਗੱਡੀ ਮੈਨੂੰ ਫਲਾਈਟ ਨਾਲੋਂ ਵੀ ਮਹਿੰਗੀ ਪਈ ਆ, ਪਰ ਜੇ ਆਪਾਂ ਫਲਾਈਟ ਦੇ ਆਸਰੇ ਰਹਿੰਦੇ, ਐ ਨਹੀਂ ਪਤਾ ਕਿੰਨੇ ਦਿਨ ਮੌਸਮ ਹੋਰ ਨਾ ਸਾਫ਼ ਹੁੰਦਾ।
ਐਂ ਕੁਛ ਸੀਨ ਪਾਣੀ ਆ, ਠੀਕ ਆ। ਜਾਂ ਜਾਂ ਫਿਰ ਤੁਸੀਂ ਦੋ ਤਰੀਕੇ ਨਾਲ ਇਹ ਟੂਰ ਨੂੰ ਕਰ ਸਕਦੇ ਹੋ। ਜਾਂ ਤਾਂ Addis Ababa ਤੋਂ ਕੰਪਨੀ ਤੋਂ ਟੂਰ ਪੈਕੇਜ ਤੁਸੀਂ ਲੈ ਕੇ ਅਰਬਾ ਮਿੰਚ ਜਾਓ। ਅਰਬਾ ਮਿੰਚ ਇੱਕ ਮੇਨ ਸੈਂਟਰ ਪੁਆਇੰਟ ਆ, ਉੱਥੋਂ ਅਲੱਗ-ਅਲੱਗ ਜਿਹੜੇ ਟਰਾਈਬ ਨੇ, ਜੰਗਲੀ ਕਬੀਲੇ ਨੇ, ਉਹਨਾਂ ਨੂੰ ਰਾਹ ਨਿਕਲਦਾ। ਜਾਂ ਫਿਰ ਤੁਸੀਂ ਇਹ ਕਰ ਸਕਦੇ ਹੋ ਕਿ ਇੱਥੇ ਪਬਲਿਕ ਟਰਾਂਸਪੋਰਟ ਲੈ ਕੇ, ਬੱਸ ਲੈ ਕੇ, ਟੈਕਸੀ ਲੈ ਕੇ ਅਰਬਾ ਮਿੰਚ ਪਹੁੰਚੋ। ਅਰਬਾ ਮਿੰਚ ਦੇ ਵਿੱਚ ਤੁਸੀਂ ਪਤਾ ਕਰੋ ਕਿਸੇ ਟੂਰ ਕੰਪਨੀ ਦਾ, ਕਿਸੇ ਲੋਕਲ ਗਾਈਡ ਦਾ, ਉੱਥੋਂ ਤੁਸੀਂ ਉਹਦੇ ਨਾਲ ਘੁੰਮ ਸਕਦੇ ਹੋ। ਆਪਾਂ ਤਾਂ ਸਾਰਾ ਪੈਕੇਜ, ਸਾਰਾ ਤਾਮਾ ਜਾਮਾ Addis Ababa ਚੋਂ ਕੰਪਲੀਟ ਕਰਕੇ ਨਿਕਲੇ ਆ ਵੀ ਗਾਹਾਂ ਆਪਾਂ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਇਹ ਹੁਣ ਮੈਨੂੰ ਲੱਗਦਾ ਵੀ ਆਪਣਾ ਆਖਰੀ ਟੂਰ ਆ ਇਥੋਪੀਆ ਦਾ। ਹੌਲੀ ਹੌਲੀ ਆਪਾਂ ਉਧਰਲੇ ਪਾਸੇ ਕੀਨੀਆ ਵਾਲੇ ਪਾਸੇ ਨੂੰ ਵੀ ਜਾ ਵੜਾਂਗੇ, ਕੀਨੀਆ ਦਾ ਬਾਰਡਰ ਉੱਥੋਂ ਨੇੜੇ ਪੈਂਦਾ। ਤਾਂ ਆਪਾਂ ਇਹ ਪੰਜ ਸੱਤ ਜਿਹੜੇ ਤੁਸੀਂ ਅੱਗੇ ਵਲੌਗ ਦੇਖੋਗੇ, ਛੇ ਸੱਤ ਵਲੌਗ ਆਉਣਗੇ ਘੱਟੋ ਘੱਟ, ਉਸ ਤੋਂ ਬਾਅਦ ਫਿਰ ਆਪਾਂ ਕੀਨੀਆ ਦੇ ਵਿੱਚ ਐਂਟਰ ਕਰ ਜਾਂਗੇ। ਇਸ ਦੇਸ਼ ਦੇ ਵਿੱਚ ਸਾਰੇ ਦੇ ਵਿੱਚ ਹੀ ਬਹੁਤ ਸਫਾਈ ਆ ਬਾਈ। ਜਿਵੇਂ ਆਪਾਂ ਵੈਸਟ ਅਫਰੀਕਾ ਘੁੰਮ ਰਹੇ ਸੀ ਨਾ, ਉਹ ਤਾਂ ਬਾਈ Addis Ababa ਤੋਂ ਬਹੁਤ ਪਿੱਛੇ ਆ, ਤੁਸੀਂ ਇਹ ਕਹਿ ਸਕਦੇ ਹੋ। ਸੜਕਾਂ ਹੀ ਬਹੁਤ ਸੋਹਣੀਆਂ ਨੇ ਤੇ ਇੱਥੇ ਤੁਹਾਨੂੰ ਖਾਣ ਪੀਣ ਵਾਸਤੇ ਵੀ ਨਿੱਕੇ ਨਿੱਕੇ ਰੈਸਟੋਰੈਂਟ, ਹੋਟਲ ਵਗੈਰਾ ਸਾਰਾ ਕੁਝ ਮਿਲ ਜੂਗਾ। ਵੈਸਟ ਅਫਰੀਕਾ ਦੇ ਵਿੱਚ ਬਾਹਲਾ ਗਾਹ ਪਿਆ ਹੋਇਆ ਸੀ ਮਾਰਕੀਟ ਦਾ ਜਾਂ ਹੋਰ, ਇੱਥੇ ਉਹ ਸਿਸਟਮ ਨਹੀਂ ਹੈਗਾ। ਤੁਸੀਂ ਦੇਖੋ ਖਾਲੀ ਖਾਲੀ ਪਿਆ। ਕਿਸੇ ਪਿੰਡ 'ਚ ਪਹੁੰਚਦੇ ਹਾਂ ਆਪਾਂ ਤਾਂ ਉੱਥੇ ਵੀ ਨਿੱਕੀ ਜਿਹੀ ਮਾਰਕੀਟ ਮਿਲੂਗੀ ਤੁਹਾਨੂੰ, ਨਹੀਂ ਹੋਰ ਕੁਝ ਨਹੀਂ ਹੈਗਾ। ਬਾਕੀ ਇਸ ਟਾਈਮ ਆਪਾਂ ਪਹਾੜਾਂ ਵਾਲੇ ਏਰੀਏ ਦੇ ਵਿੱਚ ਫਿਰਦੇ ਹਾਂ ਤੇ ਜਿੱਧਰ ਨੂੰ ਆਪਾਂ ਚੱਲੇ ਹਾਂ ਜੀ, ਉਹ ਹੈਗਾ ਇਥੋਪੀਆ ਦਾ ਸਾਊਥ ਵਾਲਾ ਪਾਸਾ, ਤੇ ਜਿੱਥੇ ਆਪਾਂ ਤੁਹਾਨੂੰ ਗਰਮ ਥਾਂ ਦੇ ਉੱਤੇ ਲੈ ਕੇ ਗਏ ਸੀ, ਉਹ ਇਥੋਪੀਆ ਦਾ ਈਸਟ ਵਾਲਾ ਪਾਸਾ ਸੀ। ਉਹ ਈਸਟ ਇਥੋਪੀਆ ਲੱਗਦਾ ਸੀ ਜਿਬੂਤੀ ਕੰਟਰੀ ਵਾਲੇ ਪਾਸੇ, ਤੇ ਇਹ ਸਾਊਥ ਜਿਹੜਾ ਇਥੋਪੀਆ ਵਾਲਾ ਪਾਸਾ ਲੱਗਦਾ ਜੀ, ਇਹ ਲੱਗਦਾ ਸੁਡਾਨ ਬਾਰਡਰ ਦੇ ਨੇੜੇ ਜਾਂ ਫਿਰ ਕਹਿ ਸਕਦੇ ਹੋ ਕੀਨੀਆ ਬਾਰਡਰ ਦੇ ਨੇੜੇ, ਠੀਕ ਆ। ਬਾਕੀ ਇੱਥੇ ਆਟੋ ਰਿਕਸ਼ਾ ਭਾਈ ਬਹੁਤ ਚੱਲਦੇ ਨੇ। ਇਹ ਸਾਰੇ auto rickshaw T V S company ਦੇ ਨੇ, ਇੰਡੀਆ ਵਾਲੀ ਕੰਪਨੀ ਹੈ ਜਿਹੜੀ। ਆਹ ਦੇਖੋ ਯਾਰ, ਨਿੱਕੀਆਂ ਨਿੱਕੀਆਂ ਨਹਿਰਾਂ ਜਿਹੀਆਂ ਨੇ, ਟਿੱਬੇ ਨੇ, ਜਵਾਕ ਨਹਾਈ ਜਾਂਦੇ ਨੇ, ਨਾਲੇ ਮੱਝਾਂ ਗਾਵਾਂ ਨੂੰ ਨਵ੍ਹਾਈ ਜਾਂਦੇ ਨੇ। ਮੇਰਾ ਜੀ ਕਰਦਾ ਯਾਰ ਵੀ ਇਹਨਾਂ ਦੇਸ਼ਾਂ ਨੂੰ ਨਾ ਮੋਟਰਸਾਈਕਲ ਤੇ ਘੁੰਮੀਏ, ਬਹੁਤ ਜੀ ਕਰਦਾ ਮੇਰਾ ਮੋਟਰਸਾਈਕਲ ਤੇ ਘੁੰਮਣ ਦਾ, ਮੇਰਾ ਹੱਥ ਹੀ ਨਹੀਂ ਪੈ ਰਿਹਾ। ਹੋਰ ਤਾਂ ਕੋਈ ਚੱਕਰ ਨਹੀਂ, ਅਫਰੀਕਾ ਘੁੰਮਣਾ ਸੌਖਾ ਹੀ ਆ, ਲੈਂਡ ਬਾਰਡਰ ਕ੍ਰਾਸ ਕਰਨੇ ਸੌਖੇ ਹੀ ਨੇ, ਤੇ ਜਿੱਥੇ ਕੋਈ ਗਰਾਰੀ ਅੜਦੀ ਆ ਤਾਂ ਥੋੜ੍ਹੇ ਜਿਹੇ ਪੈਸੇ ਇਹਨਾਂ ਨੂੰ ਵੱਧ ਦੇ ਦਿਓ, ਤੁਹਾਨੂੰ ਇਹ ਬਾਰਡਰ ਪਾਰ ਕਰ ਦੇਣਗੇ। ਪਿੰਡਾਂ ਦੇ ਵਿੱਚ ਅੱਜ ਵੀ ਲੋਕਾਂ ਦੇ ਕੱਚੇ ਘਰ ਨੇ ਤੇ ਆ ਬੋਰੀਆਂ ਦੇ ਵਿੱਚ ਪਾ ਕੇ ਪਤਾ ਨਹੀਂ ਯਾਰ ਕੀ ਬੰਨ੍ਹ ਕੇ ਵੇਚੀ ਜਾਂਦੇ ਨੇ। ਪੁੱਛਣ ਨੂੰ ਤਾਂ ਬਹੁਤ ਜੀ ਕਰਦਾ, ਬਾਈ ਨੂੰ ਅੰਗਰੇਜ਼ੀ ਨਹੀਂ ਆਉਂਦੀ ਯਾਰ, ਐਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਉਹ ਟੀਨ ਟੂਨ ਪਾਇਆ ਹੋਇਆ, ਘਰ ਕੱਚੇ ਨੇ, ਲਿੱਪੇ ਹੋਏ ਨੇ। ਮੱਕੀ ਇਹ ਲੋਕ ਜ਼ਿਆਦਾ ਬੀਜਦੇ ਨੇ। ਉਹ ਦੇਖੋ ਯਾਰ ਕਿੱਡੇ ਕਿੱਡੇ ਉਹ ਬੱਤਕਾਂ ਬੈਠੀਆਂ ਨੇ, ਤੇ ਆਹ ਇੱਕ ਫੇਰ ਨਹਿਰ ਆ ਗਈ। ਨਹਿਰ ਦੇ ਵਿੱਚ ਨਾਲ ਤਾਂ ਨਹਾਈ ਜਾਂਦੇ ਨੇ, ਨਾਲੇ ਮੱਛੀਆਂ ਫੜੀ ਜਾਂਦੇ ਨੇ। ਲਓ ਜੀ, ਇੱਕ ਹੋਰ ਵੱਡੇ ਸ਼ਹਿਰ ਦੇ ਵਿੱਚ ਪਹੁੰਚ ਗਏ ਆਪਾਂ। ਇਸ ਦਾ ਨਾਮ ਹੈਗਾ ਜੀ ਸ਼ਾਸ਼ਾਮੈਨੀ। ਇੱਧਰਲੇ ਪਾਸੇ ਐ ਨਹੀਂ ਹੈਗਾ ਵੀ ਆਪਾਂ ਜਾ ਰਹੇ ਹਾਂ ਤੇ ਕੋਈ ਉਜਾੜ ਜਿਹਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਵਧੀਆ, ਬਹੁਤ ਸੋਹਣੇ ਸੋਹਣੇ ਵੱਡੇ ਵੱਡੇ ਸ਼ਹਿਰ ਮਿਲ ਰਹੇ ਨੇ ਦੇਖਣ ਨੂੰ। ਤੇ ਅਰਬਾ ਮਿੰਚ ਤੱਕ ਤਾਮਾ ਜਾਮਾ ਸਾਰਾ ਐਂ ਹੀ ਰਹਿਣਾ ਸ਼ਹਿਰਾਂ ਵਾਲਾ। ਤੇ ਥਾਂ ਥਾਂ ਦੇ ਉੱਤੇ ਲੋਕ ਬਹਿ ਕੇ ਇੱਥੋਂ ਦੀ ਲੋਕਲ ਕੌਫੀ ਹੈ ਜਿਹੜੀ, ਉਹ ਵੀ ਪੀ ਰਹੇ ਨੇ। ਬਾਈ ਨੇ ਮੈਨੂੰ ਦੱਸਿਆ ਵੀ ਇੱਥੇ ਜਿਹੜੇ ਜਮਾਈਕਾ ਦੇ ਲੋਕ ਨੇ ਰਹਿਣ ਵਾਲੇ, ਉਹ ਇੱਥੇ ਰਹਿ ਰਹੇ ਨੇ। ਤੇ ਜਮਾਈਕਾ ਦੇ ਲੋਕ ਇੱਥੇ ਤਾਂ ਰਹਿੰਦੇ ਨੇ ਵੀ ਜਿਹੜਾ ਇਥੋਪੀਆ ਦਾ ਕਿੰਗ ਹੁੰਦਾ ਸੀ ਨਾ ਪੁਰਾਣੇ ਟਾਈਮਾਂ ਦੇ ਵਿੱਚ, ਤਾਂ ਉਹਨੇ ਉੱਥੋਂ ਦੇ ਲੋਕਾਂ ਨੂੰ ਲਿਆ ਕੇ ਇੱਥੇ ਵਸਾਇਆ ਸੀ। ਤੇ ਇਹਨਾਂ ਲੋਕਾਂ ਦਾ ਜਿਹੜਾ ਰੰਗ ਰੂਪ ਆ, ਮਾੜਾ ਜਿਹਾ ਇਥੋਪੀਆ ਦੇ ਲੋਕਾਂ ਨਾਲੋਂ ਵੱਖਰਾ। ਇਹ ਥੋੜ੍ਹੇ ਜਿਹੇ ਜ਼ਿਆਦਾ ਕਾਲੇ ਨੇ ਤੇ ਇਹਨਾਂ ਦੇ ਕੱਦਾਂ ਦਾ ਵੀ ਫਰਕ ਆ। ਉਹਨਾਂ ਦੇ ਕੱਦ ਠੀਕ ਠਾਕ ਨੇ ਜਿਹੜੇ ਇਥੋਪੀਆ ਵਾਲੇ ਨੇ, ਤੇ ਜਮਾਈਕਾ ਵਾਲਿਆਂ ਦੇ ਕੱਦ ਲੰਬੇ ਨੇ। ਲੋ ਜੀ, ਇੱਕ ਆਪਾਂ ਹੋਰ ਥਾਂ ਦੇ ਉੱਤੇ ਪਹੁੰਚ ਗਏ ਹਾਂ। ਇਸ ਜਗ੍ਹਾ ਦਾ ਨਾਮ ਹੈਗਾ ਜੀ ਅਵਾਸਾ। ਤੇ ਇੱਧਰਲੇ ਪਾਸੇ ਬਹੁਤ ਵੱਡੀ ਲੇਕ ਬਣੀ ਹੋਈ ਆ ਤੇ ਪੂਰੇ ਖਤਰਨਾਕ ਢੰਗ ਨਾਲ ਚੱਲ ਰਹੀ ਆ। ਉਹ ਸਾਹਮਣੇ ਮੇਨ ਗੇਟ ਆ ਗਿਆ, ਆਹ ਦੇਖੋ, ਮੇਨ ਗੇਟ ਬੜੇ ਸੋਹਣੇ ਬਣਾਏ ਹੋਏ ਨੇ ਇਹਨਾਂ ਨੇ। ਤੇ ਆਹ ਭਾਈ ਇੱਥੋਂ ਦੀ ਲੇਕ ਆ ਯਾਰ ਓਏ, ਬਹੁਤ ਸੋਹਣੀ ਬਣੀ ਹੋਈ ਆ। ਤਾਂ ਚੀਜ਼ਾਂ ਖਾਸੀਆਂ ਨੇ ਇੱਧਰਲੇ ਪਾਸੇ ਰਾਹ ਦੇ ਵਿੱਚ ਖੜ ਕੇ ਦੇਖਣ ਵਾਲੀਆਂ, ਪਰ ਉਹੀ ਆ ਵੀ ਆਪਾਂ ਅੱਜ ਦੇ ਵਿੱਚ ਹੀ ਉੱਥੇ ਪਹੁੰਚਣਾ, ਸਫ਼ਰ ਬਹੁਤ ਲੰਬਾ, ਫਿਰ ਲੇਟ ਹੋ ਜਾਂਗੇ ਆਪਾਂ। Okay, and where we will go? This side?
Yeah, yeah, this side.
Okay okay okay.
Wolaita Sodo, Arba Minch.
ਹਾਂ, ਇੱਥੇ ਸਾਹਮਣੇ ਬੋਰਡ ਲੱਗਿਆ ਹੋਇਆ ਜੀ ਮੋਆਲੇ ਦਾ। ਮੋਆਲੇ ਇਥੋਪੀਆ ਤੇ ਕੀਨੀਆ ਦਾ ਬਾਰਡਰ ਆ। ਆਪਾਂ ਇੱਥੋਂ ਖੱਬੇ ਪਾਸੇ ਨੂੰ ਹੋ ਜਾਂਗੇ ਤੇ ਜਦੋਂ ਆਪਾਂ ਸਾਰਾ ਕੁਝ ਇੱਧਰਲੇ ਪਾਸੇ ਘੁੰਮ ਕੇ ਆ ਗਏ ਤਾਂ ਆਪਾਂ ਨੂੰ ਇੱਥੇ ਹੀ ਆਉਣਾ ਪੈਣਾ, ਤੇ ਇੱਥੋਂ ਆਪਾਂ ਫਿਰ ਉੱਧਰ ਜਾਵਾਂਗੇ ਕੀਨੀਆ ਵਾਲੇ ਪਾਸੇ ਨੂੰ। ਤੇ ਹੁਣ ਆਪਾਂ ਮੁੜ ਗਏ ਜੀ ਇਥੋਪੀਆ ਦਾ ਸਾਊਥ ਵਾਲਾ ਪਾਸਾ ਦੇਖਣ। ਆ ਐਵੇਂ ਦਾ ਕੁਛ ਇੱਥੇ ਸ਼ਹਿਰ ਬਣਿਆ ਹੋਇਆ ਜੀ। ਮੇਲਾ ਲੱਗਿਆ ਹੀ ਰਹਿੰਦਾ ਇਹਨਾਂ ਦਾ, ਚੱਤੋਂ ਪਹਿਰ ਦੀਵਾਲੀ ਹੈ ਇਹਨਾਂ ਦੀ। ਪੀ ਪੀ ਕੇ ਕੌਫੀ ਆਫਰੇ ਫਿਰਦੇ ਨੇ ਪਤੰਦਰ, ਜਿੱਥੇ ਮਰਜ਼ੀ ਦੇਖ ਲਓ ਇਹਨਾਂ ਨੂੰ, ਕੌਫੀ ਹੀ ਪੀ ਜਾਂਦੇ ਨੇ ਬੈਠੇ। ਵੀ ਮੰਨਦੇ ਆ ਤੁਹਾਡੀ ਕੌਫੀ ਆ। ਉਹ ਦੇਖੋ ਭਾਈ ਸਾਹਮਣੇ ਸਾਰਾ ਪਿੰਡ ਇੱਕ ਪਹਾੜ ਤੇ ਬਣਿਆ ਹੋਇਆ। ਬੜਾ ਔਂਤਰਾ ਜਿਹਾ ਨਾਮ ਦੱਸਿਆ ਬਾਈ ਨੇ, ਇੰਟਰਨੈਟ ਰਾਹ ਦੇ ਵਿੱਚ ਆ ਨਹੀਂ ਰਿਹਾ। ਇਧਰੋਂ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਯਾਰ ਵੀ ਜਿਵੇਂ ਨਾਗਾਲੈਂਡ ਦੇ ਪਿੰਡਾਂ ਦੇ ਵਿੱਚ ਪਹਾੜ ਦੇ ਪਿੰਡ ਬਣੇ ਹੋਏ ਨੇ ਨਾ, ਉਵੇਂ ਦਾ ਹਿਸਾਬ ਕਿਤਾਬ ਹੈ ਇੱਧਰ ਵੀ। ਇਹ ਸਾਰਾ ਪਹਾੜੀ ਇਲਾਕਾ ਆ ਗਿਆ।
ਸਕਰੀਨ ਤੇ ਤੁਸੀਂ ਦੇਖ ਰਹੇ ਹੋ ਜੀ ਵੋਲਾਈਤਾ ਸੋਦੋ ਯੂਨੀਵਰਸਿਟੀ। ਕੱਲਾ Addis Ababa ਨਹੀਂ ਭਾਈ, ਪੂਰਾ ਦੇਸ਼ ਹੀ ਇਹ ਡਿਵੈਲਪ ਆ। ਜਿੰਨੇ ਵੀ ਰਾਹ ਦੇ ਵਿੱਚ ਸ਼ਹਿਰ ਆਏ ਨੇ ਬਹੁਤ ਵੱਡੇ ਵੱਡੇ, ਤੇ ਬਹੁਤ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਬਹੁਤ ਵੱਡੇ ਵੱਡੇ ਹਸਪੀਟਲ, ਬਾਜ਼ਾਰ ਤੇ ਬਹੁਤ ਸੋਹਣੀਆਂ ਸੜਕਾਂ ਤੇ ਵੈਲ ਡਿਵੈਲਪ ਆ ਯਾਰ ਦੇਸ਼ ਇਹ। ਜਿਵੇਂ ਆਪਾਂ ਕਿਸੇ ਰਾਜਧਾਨੀ 'ਚ ਚਲੇ ਜਾਂਦੇ ਆ ਤਾਂ ਆਪਾਂ ਉੱਥੇ ਸੋਚਦੇ ਹਾਂ ਵੀ ਰਾਜਧਾਨੀ ਵਧੀਆ ਡਿਵੈਲਪ ਆ, ਬਾਕੀ ਸਾਰੇ ਕਿਤੇ ਕੁਛ ਵੀ ਨਹੀਂ ਹੈਗਾ। ਨਹੀਂ, ਪਰ ਇੱਥੇ ਉਹ ਦੇਖੋ ਬੱਚਿਆਂ ਦੇ ਖੇਡਣ ਨੂੰ ਪਾਰਕ, ਹੋਰ ਸੜਕਾਂ ਇੱਕ ਨੰਬਰ, ਰਾਹ ਇੱਕ ਨੰਬਰ। ਪਰ ਆਪਣੇ ਕੋਲ ਟਾਈਮ ਨਹੀਂ ਹੈ ਕਿਉਂਕਿ ਬੰਦੇ ਇਹ ਸਵੇਰੇ ਦੋ ਘੰਟੇ ਲੇਟ ਕਰਤਾ ਇਹਨਾਂ ਨੇ ਆਪਾਂ ਨੂੰ। ਜਿਹੜੀਆਂ ਚੀਜ਼ਾਂ ਆਪਾਂ ਰਾਹ 'ਚ ਮਾੜੀਆਂ ਮੋਟੀਆਂ ਖੜ੍ਹ ਕੇ ਦੇਖ ਸਕਦੇ ਸੀ ਨਾ, ਤਾਂ ਉਹ ਉਹ ਚੱਕਰ ਦੇ ਵਿੱਚ ਹੁਣ ਆਪਾਂ ਗੱਡੀ ਵੱਧੋ ਵੱਧ ਭਜਾ ਕੇ ਜਾ ਰਹੇ ਹਾਂ। ਇਸ ਟਾਈਮ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ ਇਥੋਪੀਆ ਦੀ ਸਭ ਤੋਂ ਵੱਡੀ ਲੇਕ। ਇਸ ਲੇਕ ਦਾ ਨਾਮ ਹੈਗਾ ਜੀ ਅਬਾਇਆ ਲੇਕ ਤੇ ਇਹ ਸੱਠ ਕਿਲੋਮੀਟਰ ਲੰਬੀ ਆ ਤੇ ਚੌਦਾਂ ਕਿਲੋਮੀਟਰ ਦੇ ਨੇੜੇ ਤੇੜੇ ਇਹ ਚੌੜੀ ਆ। ਜਿਹਦੀ ਡੂੰਘਾਈ ਦੀ ਗੱਲ ਕਰੀਏ ਤਾਂ ਵੱਧੋ ਵੱਧ ਮੈਕਸੀਮਮ ਇਹ ਹੈਗੀ ਆ ਜੀ ਪੱਚੀ ਫੁੱਟ ਤੱਕ ਡੂੰਘੀ ਆ, ਉਹ ਮੇਨ ਸੈਂਟਰ ਪੁਆਇੰਟ ਤੋਂ ਜੇ ਆਪਾਂ ਗੱਲ ਕਰੀਏ। ਇਹ ਫਰੈਸ਼ ਵਾਟਰ ਲੇਕ ਆ ਜੀ। ਫਰੈਸ਼ ਵਾਟਰ ਲੇਕ ਉਹਨੂੰ ਕਿਹਾ ਜਾਂਦਾ ਵੀ ਜਦੋਂ ਇਹਦੇ ਵਿੱਚ ਨਵਾਂ ਪਾਣੀ ਆ ਗਿਆ ਤਾਂ ਜਿਹੜਾ ਪਾਣੀ ਓਵਰਫਲੋ ਹੋ ਗਿਆ ਨਾ, ਉਹ ਨੇੜੇ ਤੇੜੇ ਜਿਹੜੀਆਂ ਇਹਦੇ ਨਾਲ ਲੱਗਦੀਆਂ ਛੋਟੀਆਂ ਝੀਲਾਂ ਨੇ ਉਹਦੇ ਵਿੱਚ ਪਾਣੀ ਉਹ ਅੱਗੇ ਜਾ ਵੜਦਾ। ਜਿਵੇਂ ਤੁਸੀਂ ਸ਼੍ਰੀਨਗਰ ਵਾਲੀ ਡੱਲ ਝੀਲ ਆ ਨਾ, ਉਹ ਵੀ ਫਰੈਸ਼ ਵਾਟਰ ਲੇਕ ਆ। ਤੇ ਹੋਰ ਤਾਂ ਰਾਹ ਦੇ ਵਿੱਚ ਕੁਝ ਹੈ ਨਹੀਂ ਸੀ ਜ਼ਿਆਦਾ ਦਿਖਾਉਣ ਵਾਲਾ। ਇਹ ਲੇਕ ਆਈ ਆ, ਮੈਂ ਕਿਹਾ ਚਲੋ ਤੁਹਾਨੂੰ ਆਪਾਂ ਇਹ ਦਿਖਾ ਦਈਏ। ਤੇ ਪਰ ਇਹ ਅਫਰੀਕਾ ਦੀ ਭਾਈ ਸਭ ਤੋਂ ਵੱਡੀ ਲੇਕ ਆ, ਇਹ ਦਿਖਾਉਣੀ ਬਣਦੀ ਵੀ ਸੀ। ਅਫਰੀਕਾ ਕਹੀ ਜਾਂਦਾ, ਇਥੋਪੀਆ ਦੀ ਸਭ ਤੋਂ ਵੱਡੀ ਲੇਕ ਆ, ਇਹ ਤੁਹਾਨੂੰ ਦਿਖਾਉਣੀ ਬਣਦੀ ਵੀ ਸੀ। ਤੇ ਬਹੁਤ ਲੰਬੇ ਟਾਈਮ ਤੋਂ ਆਪਾਂ ਇਹਦੇ ਨਾਲ ਨਾਲ ਸਫ਼ਰ ਕਰ ਰਹੇ ਹਾਂ। ਇੱਕ ਦੋ ਲੇਕਾਂ ਹੋਰ ਵੀ ਆਈਆਂ ਸੀ ਰਾਹ ਦੇ ਵਿੱਚ ਤੇ ਉਹ ਕੋਈ ਐਡੀਆਂ ਵੱਡੀਆਂ ਨਹੀਂ ਸੀ। ਮੈਂ ਕਿਹਾ ਜਿਹੜੀ ਸਭ ਤੋਂ ਵੱਡੀ ਆ ਤੁਹਾਨੂੰ ਉਹ ਦਿਖਾਵਾਂਗੇ। ਪਰ ਇਹਨਾਂ ਦਾ ਪਾਣੀ ਭਾਈ ਜਮਾਂ ਗੰਧਲਾ ਪਾਣੀ ਆ ਤੇ ਜਮਾਂ ਗੰਦਾ ਪਾਣੀ ਆ। ਜਿੰਨੀਆਂ ਵੀ ਰਾਹ ਦੇ ਵਿੱਚ ਲੇਕਾਂ ਆਈਆਂ ਨੇ, ਕਿਸੇ ਵੀ ਲੇਕ ਦਾ ਪਾਣੀ ਸਾਫ਼ ਨਹੀਂ ਹੈਗਾ। ਠੀਕ ਹੈ ਜੀ। ਤੇ ਅਰਬਾ ਮਿੰਚ ਜਿਹੜਾ ਇਹ ਆਪਣੇ ਰੀਜਨ ਪੈਂਦਾ, ਅਰਬਾ ਮਿੰਚ ਰੀਜਨ ਤੇ ਸਾਊਥ ਵਾਲਾ ਪਾਰਟ ਆ ਗਿਆ ਜੀ ਇਥੋਪੀਆ ਦਾ, ਉੱਥੇ ਇਹ ਲੇਕ ਜਿਹੜੀ ਆ ਉਹ ਬਣੀ ਹੋਈ ਆ। ਤੇ ਹੁਣ ਆਪਾਂ ਕੋਈ ਬਾਹਲਾ ਦੂਰ ਨਹੀਂ ਜਾਣਾ, ਉਹ ਸਾਰੀ ਆਪਣੀ ਗੱਡੀ ਖੜੀ ਆ ਤੇ ਮੈਨੂੰ ਲੱਗਦਾ ਘੰਟੇ ਦਾ ਰਾਹ ਹੋਰ ਰਹਿ ਗਿਆ। ਤੇ ਹੁਣ ਆਪਾਂ ਚੱਲੀਏ ਬਸ, ਫਿਰ ਦੇਖਦੇ ਹਾਂ ਆਪਣਾ ਕੀ ਹਿਸਾਬ ਕਿਤਾਬ ਆ। ਜੇ ਮੈਂ ਤੁਹਾਨੂੰ ਗੱਲ ਦੱਸਾਂ ਤਾਂ ਬਾਈ ਬਹੁਤ ਜ਼ਿਆਦਾ ਗੱਡੀ ਡੱਕਰ ਕੇ ਲੈ ਕੇ ਆਇਆ, ਇੱਕ ਸੌ ਵੀਹ ਤੇ ਇੱਕ ਸੌ ਪੰਦਰਾਂ ਤੇ ਇੱਕ ਸੌ ਦਸ ਤੇ ਤੇ ਸੌ ਪਲੱਸ ਹੀ ਰਹੀ ਆ ਗੱਡੀ। ਇੰਨੀ ਡੱਕਰਨ ਤੋਂ ਬਾਅਦ ਆਪਾਂ ਟਾਈਮ ਸਿਰ ਇੱਥੇ ਪਹੁੰਚ ਗਏ, ਨਹੀਂ ਪਬਲਿਕ ਟਰਾਂਸਪੋਰਟ ਤੇ ਇੱਥੇ ਇੱਕ ਦਿਨ 'ਚ ਪਹੁੰਚਣਾ ਇੰਪੋਸੀਬਲ ਆ। ਬਹੁਤ ਸਲੋ ਸਪੀਡ ਤੇ ਗੱਡੀਆਂ ਆਉਂਦੀਆਂ ਨੇ, ਸੱਠ ਤੇ ਪੰਜਾਹ ਦੇ ਬਸ ਇੰਨੀ ਕੁ ਸਪੀਡ ਚੱਲਦੀ ਆ। ਤੇ ਥਾਂ ਥਾਂ ਤੇ ਸਵਾਰੀਆਂ ਨੂੰ ਚੱਕਣਾ ਤੇ ਥਾਂ ਥਾਂ ਤੇ ਸਵਾਰੀਆਂ ਨੂੰ ਲਾਹੁਣਾ, ਹਨਾ। ਫਿਰ ਦੋ ਦਿਨਾਂ ਦਾ ਸਫ਼ਰ ਸੀ ਇਹ, ਪੈਸੇ ਆਪਣੇ ਵੱਧ ਲੱਗ ਗਏ, ਪਰ ਆਪਾਂ ਇੱਕ ਦਿਨ 'ਚ ਪਹੁੰਚ ਗਏ। ਕੱਲ੍ਹ ਤੋਂ ਆਪਾਂ ਆਪ ਦਾ ਜਿਹੜਾ ਨਵਾਂ ਸਫ਼ਰ ਆ, ਨਵੀਆਂ ਥਾਵਾਂ ਨੇ, ਉਹ ਐਕਸਪਲੋਰ ਕਰਨੀਆਂ, ਦੇਖਣੀਆਂ ਸ਼ੁਰੂ ਕਰ ਦਾਂਗੇ। ਤੇ ਇਹ ਆਪਣਾ ਖਰਚਾ ਜਾਂ ਟੂਰ ਆਪਾਂ ਕਿੰਨੇ ਦਾ ਲਿਆ, ਇਹ ਤੁਹਾਨੂੰ ਆਪਾਂ ਪਹੁੰਚ ਕੇ ਦੱਸਦੇ ਹਾਂ। ਆਹ ਦੇਖੋ ਝੱਟ ਤੁਸੀਂ, ਇਹ ਸਾਰੇ ਡੰਗਰ ਇਹਨਾਂ ਦੇ ਰੱਖੇ ਹੋਏ ਨੇ, ਇਹ ਅਵਾਰਾ ਨਹੀਂ ਹੈਗੇ, ਖੁੱਲੇ ਖੇਤ ਨੇ, ਚਰਨ ਵਾਸਤੇ ਛੱਡ ਦਿੰਦੇ ਨੇ ਉੱਥੇ ਹੀ।
ਲਓ ਵੀ ਮੁੰਡਿਓ, ਮਾਰ ਦਿਓ ਤਾੜੀਆਂ, ਕਹਿੰਦੇ ਅਰਬਾ ਮਿੰਚ ਪਹੁੰਚ ਗਏ ਆ ਜੀ। ਆ ਸਾਹਮਣੇ ਹੈਗੀ ਆ ਯੂਨੀਵਰਸਿਟੀ ਅਰਬਾ ਮਿੰਚ ਦੀ। ਯੂਨੀਵਰਸਿਟੀਆਂ ਇੱਥੇ ਹਰੇਕ ਵੱਡੇ ਸ਼ਹਿਰ ਦੇ ਵਿੱਚ ਖੁੱਲੀ ਹੋਈ ਆ ਤੇ ਮਤਲਬ ਇਹ ਨਹੀਂ ਹੈਗਾ ਵੀ ਇਹਨਾਂ ਨੂੰ ਪੜ੍ਹਨ ਵਾਸਤੇ, ਹਾਈ ਕੁਆਲੀਫਿਕੇਸ਼ਨ ਵਾਸਤੇ, ਹਾਇਰ ਸਟੱਡੀ ਵਾਸਤੇ ਇਹਨਾਂ ਨੂੰ Addis Ababa ਜਾਣਾ ਪਊਗਾ। ਹਰੇਕ ਵੱਡੇ ਸ਼ਹਿਰ ਦੇ ਵਿੱਚ ਇਹਨਾਂ ਕੋਲ ਅਲੱਗ-ਅਲੱਗ ਯੂਨੀਵਰਸਿਟੀਆਂ ਹੈਗੀਆਂ ਨੇ। ਆ ਸਾਰੀ ਕੰਧ ਤੇ ਇੱਧਰ ਆ ਕੇਲੇ ਕੂਲੇ ਲੱਗੇ ਹੋਏ ਨੇ, ਖੇਤੀਬਾੜੀ ਸਾਰਾ ਕੁਝ। ਇਹ ਪਰਲਾ ਪਾਸਾ ਆ ਗਿਆ, ਬਾਹਰਲਾ ਪਾਸਾ ਆ ਗਿਆ। ਤੇ ਆਹ ਦੇਖੋ, ਆਹ ਵੀ ਗੇਟ ਆ ਜੀ ਯੂਨੀਵਰਸਿਟੀ ਦਾ, ਮੇਨ ਕੈਂਪਸ ਵੀ ਲਿਖਿਆ ਹੋਇਆ। ਤੇ ਆਹ ਸਾਰੀ ਚਾਰ ਦੀਵਾਰੀ ਯੂਨੀਵਰਸਿਟੀ ਦੀ ਹੈ। ਬਸ ਗੱਲ ਐ ਹੋ ਗਈ ਵੀ ਯਾਰ ਅੱਜ ਜਿਹੜਾ ਆਪਣੇ ਨਾਲ ਬੰਦਾ ਆਇਆ ਨਾ, ਜਦੋਂ ਮੈਂ ਇਹਦੇ ਨਾਲ ਸਵੇਰੇ ਫੋਨ ਤੇ ਗੱਲ ਕੀਤੀ, ਮੈਂ ਅੰਗਰੇਜ਼ੀ ਬੋਲੀ, ਬੜਾ ਥੋੜਾ ਜਿਹਾ ਬਾਈ ਅੜ ਗਿਆ। ਤੇ ਮੈਂ ਨਾਲ ਹੀ ਜਿਹੜਾ ਆਪਦਾ ਮੇਨ ਬੰਦਾ ਸੀ, ਮੈਂ ਉਹਨੂੰ ਫੋਨ ਮਾਰਿਆ, ਮੈਂ ਕਿਹਾ ਬਾਈ ਬੰਦਾ ਅੰਗਰੇਜ਼ੀ ਨਹੀਂ ਬੋਲ ਰਿਹਾ ਤੇ ਆਪਾਂ ਘੁੰਮਣਾ, ਇਹ ਗੱਲ ਨਹੀਂ ਬਣਨੀ। ਉਹ ਕਹਿੰਦਾ ਬਾਈ ਆਪਣੇ ਕੋਲ ਬੰਦਾ ਜਿਹੜਾ ਤੁਹਾਨੂੰ ਗਾਹਾਂ ਘੁਮਾਊਗਾ ਨਾ, ਉਹ ਅੰਗਰੇਜ਼ੀ ਬੋਲੂਗਾ। ਇਹ ਬੰਦਾ ਤੁਹਾਨੂੰ ਲੰਬੇ ਸਫ਼ਰ ਵਾਸਤੇ ਸਾਡੇ ਕੋਲ ਡਰਾਈਵਰ ਇਹੀ ਆ ਵੀ ਇਹੀ ਤੁਹਾਨੂੰ ਉੱਥੇ ਤੱਕ ਛੱਡ ਕੇ ਆਊਗਾ। ਤੇ ਉਹ ਚੱਕਰ ਦੇ ਵਿੱਚ ਹੁਣ ਮੈਂ ਬਾਈ ਹੋਰਾਂ ਨਾਲ ਬਾਹਲੀ ਗੱਲਬਾਤ ਕਰਕੇ ਬਾਰੀ ਬਾਰੀ ਟਰਾਂਸਲੇਟ ਕਰਕੇ ਪੁੱਛ ਨਹੀਂ ਸਕਦਾ ਵੀ ਕੀ ਚੀਜ਼ ਆ ਇਹ, ਕੀ ਨਹੀਂ, ਕਿਹੜੇ ਲੋਕ ਪੜ੍ਹਦੇ ਨੇ ਜਾਂ ਕੀ ਹਿਸਾਬ ਕਿਤਾਬ ਆ। ਠੀਕ ਆ ਜੀ, ਅਰਬਾ ਮਿੰਚ ਯੂਨੀਵਰਸਿਟੀ ਮੈਨੇਜਮੈਂਟ ਗੇਟ। ਲਓ ਜੀ, ਅਰਬਾ ਮਿੰਚ ਦਾ ਆਪਾਂ ਮੇਨ ਗੇਟ ਐਂਟਰੈਂਸ ਕਰ ਗਏ ਆ ਸ਼ਹਿਰ ਦੇ ਵਿੱਚ। ਬੱਚੇ ਦੇਖੋ ਯਾਰ, ਫੁੱਟਬਾਲ ਕੱਲਾ ਖੇਡਦੇ ਨਹੀਂ, ਮਤਲਬ ਰੂਲ ਵੀ ਫੋਲੋ ਕਰਦੇ ਨੇ ਆ, ਪੂਰੇ ਪ੍ਰੋਪਰ ਬੂਟ ਪਾ ਕੇ, ਵਰਦੀਆਂ ਪਾ ਕੇ ਫੇਰ ਫੁੱਟਬਾਲ ਖੇਡਦੇ ਨੇ ਇਹ। ਮਤਲਬ ਫਿਰ ਐ ਹੁੰਦਾ ਨਾ, ਜਦੋਂ ਤੁਹਾਡੇ ਡਰੈਸ ਵਧੀਆ ਪਾਈ ਹੋਵੇ, ਕੱਪੜਾ ਲੀੜਾ ਵਧੀਆ ਪਾਇਆ ਹੋਵੇ, ਤਾਂ ਟੀਮ ਬਣੀ ਹੋਈ ਇੱਕ, ਤਾਂ ਉਹ ਫਿਰ ਫੀਲ ਆਉਂਦਾ ਚੀਜ਼ ਖੇਡਣ ਦਾ। ਸੱਤ ਅੱਠ ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਬਾਈ ਆਪਾਂ ਨੂੰ ਬਹੁਤ ਟਾਈਮ ਸਿਰ ਲੈ ਆਇਆ ਯਾਰ, ਬਹੁਤ ਦੂਰ ਸੀ ਪਰ ਸਦਕੇ ਬਾਈ ਦੇ। ਇਹ ਆਪਣਾ ਹੋਟਲ ਆ ਜੀ, ਹੋਟਲ ਦਾ ਨਾਂ ਪਤਾ ਨਹੀਂ ਕੀ ਹੈ ਯਾਰ, ਬਾਹਰ ਲਿਖਿਆ ਹੋਇਆ। ਤੇ ਆਪਣਾ ਰੈਣ ਬਸੇਰਾ ਇੱਥੇ ਹੀ ਆ। ਜਿਹੜਾ ਬਾਈ ਹੋਰਾਂ ਤੋਂ ਆਪਾਂ ਪੈਕੇਜ ਲਿਆ ਹੋਇਆ ਟੂਰ ਕੰਪਨੀ ਤੋਂ, ਉਹਦੇ ਵਿੱਚ ਹੀ ਇਨਕਲੂਡ ਆ ਸਾਰਾ ਕੁਝ। ਇੱਥੇ ਐਂਟਰੀ ਉਂਟਰੀ ਕਰਾ ਦਈਏ ਪਾਸਪੋਰਟ ਦੇ ਕੇ। ਇਧਰਲੇ ਪਾਸੇ ਸਾਹਮਣੇ ਸਕਰੀਨ ਤੇ ਲਿਖਿਆ ਹੋਇਆ ਜੀ ਮੋਰਾ ਹਾਈਟਸ ਹੋਟਲ। ਇਹ ਆਪਣਾ ਅੱਜ ਰਾਤ ਦਾ ਰੈਣ ਬਸੇਰਾ, ਇੱਥੇ ਆਪਾਂ ਰੁਕਾਂਗੇ। ਜਿਹੜਾ ਆਪਾਂ ਪੈਕੇਜ ਲਿਆ ਹੋਇਆ ਟੂਰ ਪੈਕੇਜ, ਉਹਦੇ ਵਿੱਚ ਇਹ ਹੋਟਲ ਇਨਕਲੂਡ ਆ। ਆਪਾਂ ਕੇਰਾਂ ਉਹਨਾਂ ਨੂੰ ਇਕੱਠੇ ਪੈਸੇ ਦੇਤੇ, ਹੁਣ ਆਪਾਂ ਨੂੰ ਵਾਰੀ-ਵਾਰੀ ਪੈਸੇ ਦੇਣ ਦੀ ਲੋੜ ਨਹੀਂ ਹੈਗੀ। ਪਰ ਉਸ ਟੂਰ ਪੈਕੇਜ ਦੇ ਵਿੱਚ ਆਪਣਾ ਦੁਪਹਿਰ ਦਾ ਖਾਣਾ ਤੇ ਰਾਤ ਦੀ ਰੋਟੀ ਜਿਹੜੀ ਹੈਗੀ ਆ ਉਹ ਇਨਕਲੂਡ ਨਹੀਂ ਹੈਗੀ, ਉਹਦੇ ਪੈਸੇ ਆਪਾਂ ਨੂੰ ਅਲੱਗ ਤੋਂ ਦੇਣੇ ਪੈਣਗੇ। ਇੱਥੇ ਰੈਸਟੋਰੈਂਟ ਬਣਿਆ ਹੋਇਆ ਅੰਦਰ, ਤੇ ਪਹਿਲਾਂ ਮੈਂ ਇੰਡੀਅਨ ਰੈਸਟੋਰੈਂਟ ਪਤਾ ਕੀਤਾ ਇੱਥੇ, ਮੈਂ ਕਿਹਾ ਵੀ ਜੇ ਇੰਡੀਅਨ ਰੈਸਟੋਰੈਂਟ ਹੈਗਾ ਆਪਾਂ ਉੱਥੇ ਖਾ ਪੀ ਲਵਾਂਗੇ, ਪਰ ਇੱਥੇ ਨਹੀਂ ਹੈਗਾ ਜੀ ਕੋਈ ਇੰਡੀਅਨ ਰੈਸਟੋਰੈਂਟ। ਹੁਣ ਆਪਾਂ ਇੱਥੇ ਖਾ ਖਾਵਾਂਗੇ ਜੇ ਕੋਈ ਆਪਣੇ ਮਤਲਬ ਦੀ ਖਾਣ ਦੀ ਚੀਜ਼ ਮਿਲੀ। ਬ੍ਰੇਕਫਾਸਟ ਇੱਥੇ ਇਨਕਲੂਡ ਆ। ਹੋਟਲ ਵਧੀਆ ਬਣਿਆ ਹੋਇਆ, ਤੁਹਾਨੂੰ ਆਪਾਂ ਆਪਦਾ ਕਮਰਾ ਵੀ ਦਿਖਾ ਦਿੰਦੇ ਆ। ਤੇ ਐਵੇਂ ਦਾ ਕੁਝ ਬਣਿਆ ਹੋਇਆ ਇੱਥੇ।
ਚਲੋ ਜੀ, ਆਹ ਹਿਸਾਬ ਕਿਤਾਬ ਆ। ਇੱਥੇ ਐ ਹੁੰਦਾ ਵੀ ਜਿੰਨਾ ਤੁਸੀਂ ਮਹਿੰਗਾ ਪੈਕੇਜ ਲਈ ਜਾਓਗੇ ਨਾ, ਓਨਾ ਤੁਹਾਨੂੰ ਮਹਿੰਗੇ ਹੋਟਲ ਦੇ ਵਿੱਚ ਰੋਕਣਗੇ ਇਹ। ਬਾਕੀ ਉਹਦੇ ਵਿੱਚ ਜ਼ਿਆਦਾ ਕੁਛ ਇਨਕਲੂਡ ਨਹੀਂ ਹੁੰਦਾ, ਵੀ ਇਹ ਨਹੀਂ ਹੈਗਾ ਵੀ ਤੁਸੀਂ ਜ਼ਿਆਦਾ ਪੈਸੇ ਦਿਓਗੇ ਤਾਂ ਤੁਹਾਨੂੰ ਕੋਈ ਜ਼ਿਆਦਾ ਵਧੀਆ ਚੀਜ਼ ਦਿਖਾ ਦੇਣਗੇ। ਜਿਹੜਾ ਇਹ ਖਰਚਾ ਕਰਨਗੇ ਤੁਹਾਡੇ ਪੈਸਿਆਂ ਵਾਲਾ, ਉਹ ਸਿਰਫ ਹੋਊਗਾ ਤੁਹਾਡੇ ਹੋਟਲ ਦੇ ਰਹਿਣ ਬਸੇਰੇ ਤੇ। ਸਮਝੇ ਗੱਲ ਨੂੰ? ਵੀ ਤੁਹਾਨੂੰ ਹੋਰ ਵਧੀਆ ਹੋਟਲ ਦੇ ਵਿੱਚ ਰੋਕ ਦੇਣਗੇ ਜੇ ਜ਼ਿਆਦਾ ਪੈਸੇ ਦਓਗੇ। ਲੋ ਜੀ, ਇਹ ਆਪਣਾ ਆ ਗਿਆ ਜੀ ਖਾਣਾ ਪੀਣਾ। ਇਧਰਲੇ ਪਾਸੇ ਇਹਨੂੰ ਕਿਹਾ ਜਾਂਦਾ ਸ਼ੌਰਾਈ, ਤੇ ਇਹ ਆ ਜਿਹੜੇ ਆਪਣੇ ਕਾਬਲੀ ਛੋਲੇ ਹੁੰਦੇ ਨੇ ਹਨਾ, ਉਹਨਾਂ ਦਾ ਬਣਾਇਆ ਹੁੰਦਾ ਹੈ, ਰੋਸਟ ਕਰਕੇ ਉਹਨੂੰ ਪੀਸ ਕੇ। ਆਹ ਚੌਲ ਆ ਗਏ, ਨਾਲ ਇਹਨਾਂ ਨੇ ਆਪਾਂ ਨੂੰ ਇੱਕ ਇੱਥੋਂ ਦਾ ਇੱਕ ਲੋਕਲ ਹੋਰ ਹੁੰਦਾ ਯਾਰ, ਉਹ ਰੋਟੀ ਵਰਗਾ ਜਿਹੜਾ ਅੰਜੀਰਾ ਆਪਾਂ ਸਵੇਰੇ ਖਾਧਾ ਸੀ, ਉਹ ਮੈਂ ਇਹਨਾਂ ਨੂੰ ਵਾਪਸ ਮੋੜਤਾ। ਮੈਂ ਕਿਹਾ ਮੈਂ ਉਹ ਨਹੀਂ ਖਾਣਾ। ਉਹ ਕਹਿੰਦੇ ਵੀ ਇਹ ਫਿਰ ਤੁਸੀਂ ਕਿਵੇਂ ਖਾਓਗੇ? ਮੈਂ ਕਿਹਾ ਇਹ ਸਾਡੇ ਵਾਸਤੇ ਦਾਲ ਚੌਲ ਆ, ਤੁਸੀਂ ਛੱਡ ਦਿਓ, ਮੈਂ ਆਪ ਹੀ ਖਾ ਲੂੰਗਾ। ਐਂ ਕੋਈ ਮਾਹੌਲ ਆ ਭਾਈ। ਲੋ ਜੀ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਹੁਣ ਤੁਹਾਨੂੰ ਆਪਦਾ ਆਪਾਂ ਕਮਰਾ ਦਿਖਾ ਦਈਏ। ਇਹ ਹੈ ਜੀ ਆਪਣਾ ਕਮਰਾ। ਉੱਪਰਲੇ ਪਾਸੇ ਮੱਛਰਦਾਨੀ ਲੱਗੀ ਹੋਈ ਆ, ਕਿਉਂਕਿ ਇੱਥੇ ਮੱਛਰ ਬਹੁਤ ਆ ਬਾਈ। ਮੈਂ ਬਾਹਰ ਬੈਠਾ ਸੀ ਪਹਿਲਾਂ ਰੈਸਟੋਰੈਂਟ ਦੇ, ਫਿਰ ਮੈਂ ਚੁੱਪ ਕਰਕੇ ਅੰਦਰ ਆ ਗਿਆ। ਮੈਂ ਕਿਹਾ ਐਵੇਂ ਨਾ ਕੋਈ ਮੱਛਰ ਮੁੱਛਰ ਲੜ ਜੇ। ਇੱਧਰਲੇ ਪਾਸੇ ਬਾਥਰੂਮ ਅਟੈਚ ਆ, ਠੀਕ ਆ। ਚਲੋ, ਇਹ ਕੁਝ ਫੈਸਿਲਿਟੀ ਉਹਨਾਂ ਨੇ ਆਪਾਂ ਨੂੰ ਦਿੱਤੀ ਆ ਜੀ, ਜਿਹੜਾ ਆਪਾਂ ਪੈਕੇਜ ਲਿਆ। ਤੇ ਜੇ ਆਪਾਂ ਪੈਕੇਜ ਦੀ ਗੱਲ ਕਰੀਏ ਤਾਂ ਪੈਕੇਜ ਆਪਾਂ ਨੂੰ ਮਿਲਿਆ ਜੀ ਇਹ ਛੇ ਦਿਨਾਂ ਵਾਸਤੇ। ਉੱਥੋਂ ਗੱਡੀ ਤੋਂ ਇੱਥੇ ਤੱਕ ਆਉਣ ਦਾ, ਛੇ ਦਿਨਾਂ ਦਾ ਹੋਟਲ ਦਾ, ਛੇ ਦਿਨਾਂ ਦੀਆਂ ਟਰਾਈਬਾਂ ਘੁੰਮਣ ਦਾ, ਛੇ ਦਿਨਾਂ ਦਾ ਗਾਈਡ ਦਾ ਤੇ ਛੇ ਦਿਨਾਂ ਦਾ ਬ੍ਰੇਕਫਾਸਟ, ਛੇ ਦਿਨਾਂ ਦਾ ਹੋਟਲ। ਮਤਲਬ ਛੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਵੀ ਆਪਾਂ ਕੰਮ ਕਰਾਂਗੇ, ਉਹ ਸਾਰੇ ਪੈਸੇ ਇਹਨਾਂ ਨੇ ਇੱਕ ਪੈਕੇਜ ਦੇ ਵਿੱਚ ਇਨਕਲੂਡ ਕਰਤੇ ਤੇ ਉਹਦਾ ਲੱਗਿਆ ਜੀ ਨੌ ਸੌ ਡਾਲਰ। ਨੌ ਸੌ ਡਾਲਰ ਮਤਲਬ ਇੰਡੀਆ ਦਾ ਅਠੱਤਰ ਹਜ਼ਾਰ ਪੰਜ ਸੌ ਪੰਜਾਹ ਰੁਪਈਏ ਬਣਦੇ ਨੇ। ਮਤਲਬ ਇਹ ਛੇ ਦਿਨਾਂ ਦਾ ਟੂਰ ਆਪਾਂ ਲਿਆ ਜੀ ਅੱਸੀ ਹਜ਼ਾਰ ਰੁਪਏ ਦਾ। ਇੱਕ ਦਿਨ ਦੇ ਹਿਸਾਬ ਨਾਲ ਤੁਸੀਂ ਕਰਕੇ ਦੇਖ ਲਓ ਵੀ ਇੱਕ ਦਿਨ ਦਾ ਆਪਣਾ ਖਰਚਾ ਕਿੰਨਾ ਪੈ ਗਿਆ। ਤੇ ਅਸਲ ਦੇ ਵਿੱਚ ਜੇ ਫਲਾਈਟ ਤੇ ਆਪਾਂ ਆਉਂਦੇ ਸੀ ਤਾਂ ਵੀ ਆਪਾਂ ਨੂੰ ਓਨਾ ਹੀ ਪੈਣਾ ਸੀ। ਇੱਕ ਦੋ ਥਾਵਾਂ ਤੇ ਮੈਂ ਹੋਰ ਪਤਾ ਕੀਤਾ ਸੀ ਪੈਕੇਜ ਬਾਰੇ, ਤਾਂ ਮੁੜ ਘੁੜ ਕੇ ਗੱਲ ਉੱਥੇ ਹੀ ਆ ਰਹੀ ਸੀ ਜਿੰਨਾ ਮੈਂ ਇਹਨਾਂ ਨੂੰ ਦੇਤਾ। ਪੰਜਾਹ ਕੁ ਡਾਲਰਾਂ ਦਾ ਫਰਕ ਪੈ ਰਿਹਾ ਸੀ ਵੱਧੋ ਵੱਧ, ਇਦੋਂ ਵੱਧ ਨਹੀਂ ਪੈਣਾ ਸੀ। ਨੌ ਸੌ ਡਾਲਰ ਦਾ ਪੈਕੇਜ ਹੁਣ ਤਾਂ ਪੈ ਗਿਆ ਵੀ ਆਪਾਂ Addis Ababa ਤੋਂ ਆਏ ਆ ਇੱਥੇ। ਜੇ ਤੁਸੀਂ ਦੋ ਸੌ ਜਾਂ ਡੇਢ ਸੌ ਡਾਲਰ ਬਚਾਉਣਾ, ਉਹਦੇ ਵਾਸਤੇ ਤੁਸੀਂ ਇਹ ਕਰ ਸਕਦੇ ਹੋ ਵੀ ਤੁਸੀਂ ਸਿੱਧਾ ਪਹੁੰਚੋ Arba Minch, Arba Minch ਆ ਕੇ ਕਿਸੇ ਟੂਰ ਕੰਪਨੀ ਨਾਲ ਗੱਲ ਕਰਕੇ ਪੈਕੇਜ ਲੈ ਲਓ, ਗੱਲ ਉੱਥੇ ਹੀ ਪੈ ਜਾਣੀ ਹੈ। ਜੇ ਤੁਸੀਂ ਉੱਥੋਂ ਇੱਥੇ ਤੱਕ ਫਲਾਈਟ ਲੈ ਕੇ ਆਉਂਗੇ ਤਾਂ ਬਾਰਾਂ ਹਜ਼ਾਰ ਦੀ, ਤੇਰਾਂ ਹਜ਼ਾਰ ਦੀ ਫਲਾਈਟ ਮਿਲਦੀ ਆ ਡੇਢ ਸੌ ਡਾਲਰ ਦੀ, ਗੱਲ ਉੱਥੇ ਹੀ ਆ ਗਈ। ਮਤਲਬ ਕਿਸੇ ਵੀ ਤਰੀਕੇ ਜੇ ਤੁਹਾਡੇ ਕੋਲ ਆਪ ਦਾ ਸਾਧਨ ਹੈਗਾ, ਜੇ ਕੋਈ ਬੰਦਾ ਇੱਧਰਲੇ ਪਾਸੇ ਮੋਟਰਸਾਈਕਲ ਤੇ ਘੁੰਮਣ ਆਇਆ ਹੋਵੇ, ਕੋਈ ਗੱਡੀ ਤੇ ਘੁੰਮਣ ਆਇਆ ਹੋਇਆ, ਤਾਂ ਗੱਡੀ ਇੱਥੇ ਤੱਕ ਲਿਆਵੇ, ਇੱਥੇ ਪਾਰਕ ਕਰੇ, ਇੱਥੋਂ ਪੰਜ ਸੌ ਛੇ ਸੌ ਡਾਲਰ ਦੇ ਵਿੱਚ ਤੁਹਾਨੂੰ ਟੂਰ ਮਿਲ ਜੂਗਾ ਛੇ ਦਿਨਾਂ ਦਾ। ਬਾਕੀ ਦਿਨਾਂ ਤੇ ਵੀ ਡਿਪੈਂਡ ਕਰਦਾ, ਤਿੰਨ ਦਿਨਾਂ ਦਾ ਲਓਗੇ ਤਾਂ ਤੁਹਾਨੂੰ ਅੱਠ ਸੌ ਡਾਲਰ ਦਾ ਪੈ ਸਕਦਾ, ਉਹ ਸੌਰੀ, ਚਾਰ ਦਿਨਾਂ ਦਾ ਲਓਗੇ ਤੁਹਾਨੂੰ ਅੱਠ ਸੌ ਡਾਲਰ ਦਾ ਪੈ ਸਕਦਾ, ਤਿੰਨ ਦਿਨਾਂ ਦਾ ਲਓਗੇ ਤੁਹਾਨੂੰ ਥੋੜ੍ਹਾ ਜਿਹਾ ਘੱਟ ਪਊਗਾ। ਮਤਲਬ ਕੁੱਲ ਮਿਲਾ ਕੇ ਗੱਲ ਇਹ ਆ ਵੀ ਮੈਨੂੰ ਤਾਂ ਨੌ ਸੌ ਡਾਲਰ ਤੋਂ ਘੱਟ ਮਿਲਿਆ ਹੀ ਨਹੀਂ, ਮੈਂ ਜ਼ੋਰ ਲਾ ਲਿਆ।
ਗਿਆਰਾਂ ਸੌ ਡਾਲਰ ਤੇ ਜਾ ਕੇ ਗੱਲ ਸ਼ੁਰੂ ਹੋਈ ਸੀ, ਫਿਰ ਖਿੱਚ ਧੂ ਕੇ ਨੌ ਸੌ ਡਾਲਰ ਤੇ ਲਿਆਂਦਾ। ਤੇ ਜਿਹੜੇ ਬੰਦੇ ਮੈਨੂੰ ਸਸਤਾ ਦੇ ਰਹੇ ਸੀ ਪੈਕੇਜ, ਸੱਤ ਸੌ ਡਾਲਰ ਦਾ ਹੀ ਮਿਲ ਰਿਹਾ ਸੀ, ਸਾਢੇ ਛੇ ਸੌ ਡਾਲਰ ਦਾ ਹੀ ਮਿਲਦਾ ਸੀ, ਤਾਂ ਉਹਨਾਂ ਦਾ ਫਿਰ ਜਿਹੜਾ ਆਹ ਖਰਚਾ ਮੇਰਾ ਆਉਣ ਜਾਣ ਵਾਲਾ ਗੱਡੀ ਵਾਲਾ, ਇਹ ਉਹਦੇ ਵਿੱਚ ਇਨਕਲੂਡ ਨਹੀਂ ਸੀ। ਤੇ ਜੇ ਮੈਂ ਉਹ ਇਨਕਲੂਡ ਕਰਦਾ ਤਾਂ ਕ- ਕ- ਮਤਲਬ ਘੁੰਮ ਘੁਮਾ ਕੇ ਸੱਤ ਸੌ ਸਾਢੇ ਸੱਤ ਸੌ ਤੇ ਗੱਲ ਜਾ ਰਹੀ ਸੀ, ਤੇ ਮੁੜ ਕੇ ਉਹਨਾਂ ਬੰਦਿਆਂ ਤੇ ਆਪਾਂ ਯਕੀਨ ਵੀ ਨਹੀਂ ਕਰ ਸਕਦੇ ਸੀ ਕਿਉਂਕਿ ਉਹ ਨਵੀਂ ਕੰਪਨੀ ਸੀ। ਈ ਟੀ ਟੀ ਬਾਰੇ, ਈ ਟੀ ਟੀ ਵਾਲੇ ਬੰਦਿਆਂ ਬਾਰੇ ਮੈਨੂੰ ਪਤਾ ਸੀ। ਤਾਂ ਇਹ ਕੁਛ ਆਪਣਾ ਪੈਕੇਜ ਸੀ ਨੌ ਸੌ ਡਾਲਰ ਦਾ ਛੇ ਦਿਨਾਂ ਦਾ। ਸੋ ਮੈਂ ਪੈਕੇਜ ਬਹੁਤ ਮਹਿੰਗਾ ਇਹ। ਪਿਛਲਾ ਜਿਹੜਾ ਆਪਾਂ ਟੂਰ ਕਰਕੇ ਆਏ ਆ ਦਾਨਾਕਿਲ ਡਿਪਰੈਸ਼ਨ ਵਾਲਾ, ਧਰਤੀ ਦੀ ਸਭ ਤੋਂ ਗਰਮ ਜਗ੍ਹਾ ਵਾਲਾ, ਉਹ ਆਪਾਂ ਟੂਰ ਲਿਆ ਸੀ ਸਾਢੇ ਪੰਜ ਸੌ ਡਾਲਰ ਦਾ, ਇਹ ਨੌ ਸੌ ਡਾਲਰ ਦਾ। ਕਿੰਨਾ ਬਣ ਗਿਆ ਆਪਣਾ? ਨੌ ਸੌ ਤੇ ਪੰਜ, ਚੌਦਾਂ ਸੌ, ਪੰਦਰਾਂ ਸੌ ਡਾਲਰ ਬਣ ਗਿਆ। ਤੇ ਪੰਦਰਾਂ ਸੌ ਨੂੰ ਤੁਸੀਂ ਸਤਾਸੀ ਨਾਲ ਗੁਣਾ ਕਰ ਲਿਓ, ਆਪਣਾ ਓਨਾ ਖਰਚਾ ਇੱਥੇ ਇੱਕ ਹਫ਼ਤੇ ਦਾ ਹੋ ਗਿਆ। ਤੇ ਬਾਕੀ ਹਜੇ ਹੋਰ ਵੀ ਆਪਾਂ ਕਰਨਾ, ਉਹ ਵੀ ਟੂਰ ਇਹੋ ਜਿਹਾ ਕੁਛ ਹੀ ਆ। ਤਾਂ ਇਧਰਲੇ ਪਾਸੇ ਚੀਜ਼ਾਂ ਦੇਖਣ ਨੂੰ ਹੈਗੀਆਂ ਨੇ ਸੋਹਣੀਆਂ, ਪਰ ਮਹਿੰਗੀਆਂ ਬਹੁਤ ਨੇ, ਠੀਕ ਆ। ਤੇ ਚਲੋ ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।